ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ, ਸਮੂਹ ਸਟਾਫ ਮੈਂਬਰ ਸਾਹਿਬਾਨ, ਯੁਵਕ ਸੇਵਾਵਾਂ ਕਲੱਬ ਦੇ ਪ੍ਰਧਾਨ ਤੇ ਮੈਂਬਰ ਸਾਹਿਬਾਨ, ਪਿੰਡ ਦੇ ਮੋਹਤਬਰ ਸੱਜਣ, ਮੇਰੇ ਨਾਲ ਪਹੁੰਚੇ ਹੋਏ ਮੇਰੇ ਆਫਿਸ ਤੋਂ ਤਰਨਜੀਤ ਕੌਰ, ਸਰਦਾਰ ਬਲਕਾਰ ਸਿੰਘ ਜੀ, ਸਾਰਿਆਂ ਨੂੰ ਮੇਰੇ ਵੱਲੋਂ ਫਤਿਹ ਅਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਆਪਣੀ ਗੱਲ ਕਹਿਣ ਤੋਂ ਪਹਿਲਾਂ, ਜਿਸ ਤਰ੍ਹਾਂ ਕੁਲਦੀਪ ਸਿੰਘ ਹੋਰਾਂ ਨੇ ਕਿਹਾ ਕਿ ਮੈਂ ਆਪਣੇ ਬਾਰੇ ਥੋੜ੍ਹਾ ਜਿਹਾ ਕੁਝ ਦੱਸਾਂ, ਤਾਂ ਮੈਂ ਉਹ ਦੱਸ ਕੇ ਫਿਰ ਅਗਲੀ ਗੱਲ ਜਿਹੜੇ ਮਕਸਦ ਲਈ ਅਸੀਂ ਆਏ ਹਾਂ, ਉਹ ਸ਼ੁਰੂ ਕਰਾਂਗੇ। ਸੋ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਮੇਰੇ ਕੋਲ ਇਸ ਸਮੇਂ ਤਿੰਨ ਜ਼ਿਲ੍ਹੇ ਨੇ ਤੇ ਜਿਹੜੀ ਮੇਰੀ ਸਕੂਲਿੰਗ ਹੈ, ਸਾਡੇ ਬੱਚੇ ਬੈਠੇ ਨੇ ਇੱਥੇ, ਸੋ ਬਹੁਤ ਵਧੀਆ ਗੱਲ ਹੈ ਕਿ ਤੁਹਾਡੇ ਨਾਲ ਅਸੀਂ ਗੱਲਾਂ ਕਰਾਂਗੇ ਅੱਜ। ਤੇ ਮੇਰੀ ਜਿਹੜੀ ਸਕੂਲਿੰਗ ਹੈ ਉਹ ਬਿਲਕੁਲ ਮਤਲਬ ਤੁਹਾਡੇ ਵਰਗੀ ਸੀ ਕਿ ਮੈਂ ਪਿੰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚ, ਸਰਕਾਰੀ ਸਕੂਲ ਦੇ ਵਿੱਚ ਪੜ੍ਹਿਆ। ਮਤਲਬ ਸਾਰੀ ਲਗਭਗ ਜਿਹੜੀ ਮੇਰੀ ਸਟੱਡੀ ਹੈਗੀ ਹੈ ਉਹ ਸਰਕਾਰੀ ਸਕੂਲ ਦੀ ਹੈ, ਕਾਲਜ ਤੱਕ ਹੀ। ਤੇ ਅਲੱਗ-ਅਲੱਗ ਸਕੂਲਾਂ ਦੇ ਵਿੱਚ ਪੜ੍ਹ ਕੇ BA ਕੀਤੀ ਤੇ BA ਜਿਹੜੀ ਮੇਰੀ ਕੁਆਲੀਫਿਕੇਸ਼ਨ ਹੈ ਇਸ ਸਮੇਂ, ਉਹ ਮੈਂ ਟ੍ਰਿਪਲ MA MEd ਹਾਂ, MA History, MA Political Science, MA Punjabi. Automobile ਤੇ ਮਲਟੀਪਰਪਜ਼ ਮਕੈਨਿਕ ਦਾ ਮੇਰਾ ਥਾਪਰ ਕਾਲਜ ਪਟਿਆਲਾ ਤੋਂ ਡਿਪਲੋਮਾ ਹੈ। ਧਾਰਮਿਕ ਦੇ ਵਿੱਚ ਬਾਈਬਲ ਤੇ ਸਿੱਖੀਜ਼ਮ ਦਾ ਅਧਿਐਨ ਹੈ। ਸੋ ਅਸਲ ਦੇ ਵਿੱਚ ਕੀ ਸੀ ਕਿ ਮੈਂ ਤੁਹਾਨੂੰ ਦੱਸਦਾ ਕਿ ਮੇਰੀ ਪੜ੍ਹਾਈ ਇੱਦਾਂ ਕਿੱਦਾਂ ਹੋ ਗਈ। ਮੈਂ ਇੱਕ ਸਧਾਰਨ ਜਿਹੇ ਘਰ ਦੇ ਵਿੱਚੋਂ ਸੀ ਤੇ ਮੇਰੇ ਪਿਤਾ ਜੀ ਬਾਹਰ ਰਹਿੰਦੇ ਸੀ ਫੋਰਨ ਦੇ ਵਿੱਚ। ਸੋ ਮੈਨੂੰ ਵੀ ਜਿਸ ਤਰ੍ਹਾਂ ਅੱਜ ਦੇ ਬੱਚਿਆਂ ਨੂੰ ਇਹ ਰੁਝਾਨ ਹੈ ਕਿ ਬਾਹਰ ਦਾ ਸਾਰੇ ਅਬਰੋਡ ਵੱਲ ਦੇਖਦੇ ਨੇ ਤੇ ਜਿਹੜਾ ਵੀ ਜਹਾਜ਼ ਲੰਘਦਾ ਉਹਨਾਂ ਨੂੰ ਐਂ ਲੱਗਦਾ ਕਿ ਸਾਡੇ ਲਈ ਆਇਆ, ਸ਼ਾਇਦ ਇਹ ਸਾਨੂੰ ਲੈਣ ਹੀ ਆਇਆ। ਤੇ ਉਸ ਸਮੇਂ ਇਹ ਘੱਟ ਹੁੰਦਾ ਸੀ ਕਿਉਂਕਿ ਕੋਈ ਕੋਈ ਲੋਕ, ਬਹੁਤ ਘੱਟ ਲੋਕ ਜਾਂਦੇ ਸੀ, ਪਰ ਮੈਨੂੰ ਇਸ ਕਰਕੇ ਰੁਝਾਨ ਸੀ ਕਿ ਮੇਰੇ ਪਿਤਾ ਜੀ ਗਏ ਹੋਏ ਸੀ। ਸੋ ਮੈਂ ਵੀ ਚਾਹੁੰਦਾ ਸੀ ਕਿ ਮੈਂ ਵੀ ਬਾਹਰ ਹੀ ਜਾਵਾਂ। ਪਰ ਉਹ ਮੇਰੇ ਪਿਤਾ ਜੀ ਉਸ ਸਮੇਂ ਮਤਲਬ ਕਿਸੇ ਯੂਰਪ ਦੇ ਵਿੱਚ ਨਹੀਂ ਸੀ, ਕੈਨੇਡਾ ਅਮਰੀਕਾ ਦੇ ਵਿੱਚ ਨਹੀਂ ਸੀ, ਬਹਿਰੀਨ ਦੇ ਵਿੱਚ ਸੀ। ਉਹ ਇੱਕ ਅਰਬ ਕੰਟਰੀ ਹੈ, ਪਰ ਬਹੁਤ ਸੋਹਣਾ ਕੰਟਰੀ ਹੈ, ਮੋਤੀਆਂ ਦਾ ਦੀਪ ਉਸ ਨੂੰ ਕਿਹਾ ਜਾਂਦਾ, ਇੱਕ ਟਾਪੂ ਹੈ ਛੋਟਾ ਜਿਹਾ, ਤੇ ਉਹ ਉੱਥੇ ਸੁਪਰਵਾਈਜ਼ਰ ਸੀ। ਤੇ ਉਹਨਾਂ ਨੂੰ ਪਤਾ ਸੀ ਕਿ ਉੱਥੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ।
ਉਹ ਮੈਨੂੰ ਹਰ ਵਾਰੀ ਇਹ ਰੋਕਦੇ ਸੀ ਕਿ ਕਾਕਾ, ਤੂੰ ਇੱਥੇ ਪੜ੍ਹ, ਤੂੰ ਬਾਹਰ ਨਹੀਂ ਜਾਣਾ। ਪਰ ਮੈਨੂੰ ਦੱਸਦੇ ਨਹੀਂ ਸੀ ਵੀ ਤੂੰ ਵੀ ਲੈ ਕੇ ਕਿਉਂ ਨਹੀਂ ਜਾਣਾ ਤੈਨੂੰ। ਤੇ ਮੈਂ ਫੇਰ ਮਤਲਬ ਮੇਰੇ ਮਨ ਦੇ ਵਿੱਚ ਉਹੀ ਚੀਜ਼ ਸੀ ਵੀ ਤੂੰ ਪੜ੍ਹਾਈ ਕਰ ਲੈ। ਤੇ ਮੈਂ ਇਹ ਸੋਚਦਾ ਸੀ, ਮੈਂ ਇੱਕ ਕਲਾਸ ਕਰਨੀ ਤਾਂ ਮੈਂ ਅਗਲੀ ਕਲਾਸ ਦੇ ਵਿੱਚ ਦਾਖਲਾ ਲੈਣਾ, ਵੀ ਇਸ ਵਾਰ ਮੇਰਾ ਕੁਛ ਨਾ ਕੁਛ ਬਣਾ ਦੇਣਗੇ ਤੇ ਮੈਂ ਬਾਹਰ ਚੱਲ ਜਾਊਂਗਾ। ਮਤਲਬ ਐਦਾਂ ਕਰਦੇ ਕਰਦੇ ਹੀ ਉਹ ਮੈਨੂੰ ਲਾਰੇ ਲਾਉਂਦੇ ਰਹੇ ਤੇ ਮੈਂ ਪੜ੍ਹਦਾ ਰਿਹਾ ਵੀ ਅਗਲੇ ਸਾਲ ਲੈ ਕੇ ਜਾਣਗੇ, ਅਗਲੇ ਸਾਲ ਲੈ ਕੇ ਜਾਣਗੇ। ਤੋ ਅੰਤ ਦੇ ਵਿੱਚ ਜਦੋਂ ਉਹ ਵੀ ਬਾਹਰੋਂ ਵਾਪਸ ਆ ਗਏ ਤਾਂ ਉਹਨਾਂ ਨੇ ਹੱਥ ਖੜ੍ਹੇ ਕਰਤੇ ਕਿ ਕਾਕਾ, ਬਾਹਰ ਨਹੀਂ ਜਾਣਾ ਤੂੰ, ਉੱਥੇ ਸਖਤ ਮਿਹਨਤ ਕਰਨੀ ਪੈਂਦੀ ਹੈ, ਬਹੁਤ ਔਖਾ ਹੈ, ਅਸੀਂ ਤਾਂ ਕੱਟ ਲਿਆ ਤੇ ਪਰ ਤੈਨੂੰ ਮੈਂ ਉੱਥੇ ਨਹੀਂ ਭੇਜਣਾ, ਤੂੰ ਇੱਥੇ ਕੋਈ ਨਾ ਵਧੀਆ ਕੋਈ ਨੌਕਰੀ ਲੈ, ਸਰਕਾਰੀ ਨੌਕਰੀ, ਕਿਉਂਕਿ ਜਿਸ ਤਰ੍ਹਾਂ ਮਿਲਦੀਆਂ ਨੇ ਵੀ ਜਿਵੇਂ ਵੀ ਮਿਲਦੀ ਆ ਮਤਲਬ, ਹੈ ਨਾ, ਵੀ ਤੂੰ ਉਹ ਕੋਈ ਨੌਕਰੀ ਕਰਨੀ। ਸੋ ਚਲੋ, ਮੇਰੀ ਪੜ੍ਹਾਈ ਵਧੀਆ ਹੋ ਗਈ ਸੀ ਤੇ ਜਦੋਂ ਮੈਨੂੰ ਇਹ ਪਤਾ ਲੱਗ ਗਿਆ ਕਿ ਵੀ ਬਸ ਹੁਣ ਕੁਛ ਨਹੀਂ ਬਣ ਸਕਦਾ, ਤਾਂ ਉਸ ਤੋਂ ਬਾਅਦ ਫਿਰ ਮੈਂ ਆਪਣੇ ਹੱਥ ਪੱਲੇ ਮਾਰਨੇ ਸ਼ੁਰੂ ਕੀਤੇ ਨੌਕਰੀ ਵੱਲ। ਕਿਉਂਕਿ ਇਸ ਤੋਂ ਵੀ ਪਹਿਲਾਂ ਕਿ ਜਦੋਂ ਮੈਂ ਬੀਐਡ ਕਰੀ, ਸਟੇਟ ਕਾਲਜ ਤੋਂ ਬੀਐਡ ਕਰੀ ਜੀ, ਪਟਿਆਲੇ ਤੋਂ, ਕਿਉਂਕਿ ਮੇਰੀ ਕਾਲਜ ਦੀ ਪੜ੍ਹਾਈ ਵੀ ਸਾਰੀ ਉੱਥੋਂ ਦੀ ਹੈ ਜੀ। ਮਹਿੰਦਰਾ ਕਾਲਜ ਤੋਂ ਮੇਰੀ ਬੀਏ ਤੇ ਐਮਏ ਹੈ ਤੇ ਯੂਨੀਵਰਸਿਟੀ ਦੇ ਵਿੱਚ ਮੇਰੀ ਪੋਲੀਟੀਕਲ ਸਾਇੰਸ ਦੀ ਐਮਏ ਹੈ। ਤੇ ਫਿਰ ਮੈਂ ਗੰਗਾ ਨਗਰ ਲਾਅ ਕਰਨ ਚਲਿਆ ਗਿਆ ਸੀ, ਪਰ ਉਹ ਮੇਰਾ ਉੱਥੋਂ, ਕਿਉਂਕਿ ਮੈਂ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ ਸੀ, ਮੇਰਾ ਉੱਥੇ ਮਨ ਨਾ ਲੱਗਿਆ, ਮੈਂ 2-3 ਕੁ ਮਹੀਨੇ ਬਾਅਦ ਛੱਡ ਕੇ ਆ ਗਿਆ ਸੀ। ਫਿਰ ਮੈਂ ਵਾਪਸ ਯੂਨੀਵਰਸਿਟੀ ਆ ਗਿਆ। ਸੋ ਉੱਥੋਂ ਕੀ ਹੋਇਆ ਕਿ ਜਿਹੜੀ ਗੱਲ ਕਰਦੇ ਸੀ ਕਿ ਉੱਥੋਂ ਜਿਹੜਾ ਸਾਰਾ ਸਿਸਟਮ ਇੱਦਾਂ ਹੀ ਮਤਲਬ ਚੱਲਦਾ ਰਿਹਾ। ਤੇ ਮੈਂ ਜਦੋਂ ਬੀਐਡ ਕਰ ਰਿਹਾ ਸੀ ਤਾਂ ਉਦੋਂ ਹੀ ਬਹੁਤ ਸਾਰੀਆਂ ਪੋਸਟਾਂ ਨਿਕਲੀਆਂ ਸੀ, ਮੇਰੇ ਕੋਲ 50,000 ਦੇ ਕਰੀਬ। ਸੀਐਮ ਭੱਠਲ ਸੀ ਉਦੋਂ, ਉਹਨਾਂ ਨੇ ਬਲਕ ਦੇ ਵਿੱਚ ਬੀਐਡ ਦੀਆਂ ਪੋਸਟਾਂ ਕੱਢੀਆਂ ਸੀ। ਤਾਂ ਉਦੋਂ ਮੈਂ ਪੇਪਰ ਦਿੱਤੇ ਸੀ ਬੀਐਡ ਦੇ ਤੇ ਮੇਰਾ ਰਿਜ਼ਲਟ ਅਵੇਟਡ ਸੀ। ਤੇ ਮੇਰੇ ਇੱਕ ਭੂਆ ਜੀ ਦੇ ਲੜਕਿਆਂ ਨੇ ਮੈਨੂੰ ਬੜੀ ਮਤਲਬ ਮੇਰੇ ਕੋਲੇ ਆਏ ਵੀ ਤੂੰ, ਉਹਨਾਂ ਨੂੰ ਪਤਾ ਸੀ ਕਿ ਬੀਐਡ ਕਰਦਾ, ਕਿ ਤੂੰ ਨਾ ਇਹ ਆਪਣੀ ਭਰ ਦੇ ਹੁਣ, ਹੈ ਨਾ, ਪੋਸਟਾਂ ਨਿਕਲੀਆਂ ਨੇ, ਅਪਲਾਈ ਕਰ। ਸੋ ਮੇਰਾ ਮਨ ਨਹੀਂ ਸੀ, ਕਿਉਂਕਿ ਉਦੋਂ ਤੱਕ ਮਨ ਬਾਹਰ ਹੀ ਭਟਕਦਾ ਸੀ ਵੀ ਮੈਂ ਤਾਂ ਬਾਹਰ ਜਾਣਾ ਹੈਗਾ। ਸੋ ਉਹ ਮੈਂ ਉਹਨੂੰ ਝੂਠ ਬੋਲ ਦਿੱਤਾ। ਮੈਂ ਕਿਹਾ, ਉਹ ਬਾਰ-ਬਾਰ ਮੇਰੇ ਤੋਂ ਵੱਡਾ ਸੀ, ਤੇ ਮੈਂ ਕਿਹਾ, ਵੀਰ ਜੀ, ਮੈਂ ਉਹ ਭਰ ਦਿੱਤੀ ਹੈਗੀ ਆ। ਤੇ ਜਦੋਂ ਉਸ ਦਾ ਰਿਜ਼ਲਟ ਆਇਆ ਤਾਂ ਉਹਨੇ ਮੈਨੂੰ ਫੋਨ ਕੀਤਾ, ਕਿਉਂਕਿ ਉਸ ਸਮੇਂ ਬਲਕ ਦੇ ਵਿੱਚ ਪੋਸਟਾਂ ਸੀ ਔਰ ਜਿਹਨੇ ਵੀ ਅਪਲਾਈ ਕੀਤਾ ਸੀ ਸਾਰੇ ਸਿਲੈਕਟ ਹੋਏ ਸੀ। 50,000 ਟੀਚਰ ਰੱਖਿਆ ਸੀ। ਤਾਂ ਉਹ ਜਦੋਂ ਮੇਰਾ ਰਿਜ਼ਲਟ ਪੁੱਛਣ ਆ ਗਿਆ, ਉਹਨੂੰ ਬੜੀ ਖੁਸ਼ੀ ਸੀ ਵੀ ਇਹ ਸਿਲੈਕਟ ਹੋ ਗਿਆ ਹੋਣਾ, ਟੀਚਰ ਬਣ ਗਿਆ। ਪਰ ਜਦੋਂ ਉਹ ਆਇਆ ਤਾਂ ਫਿਰ ਮੈਨੂੰ ਉਹਨੂੰ ਸੱਚ ਦੱਸਣਾ ਪਿਆ। ਤੇ ਉਹ ਬੜੀਆਂ ਉਹਨੇ ਮੈਨੂੰ ਵੱਡੇ ਹੋਣ ਦੇ, ਜਿਵੇਂ ਬੜੇ ਭਰਾ ਗਾਲਾਂ ਕੱਢਦੇ ਹੁੰਦੇ ਨੇ, ਬਹੁਤ ਮੈਨੂੰ ਮਤਲਬ ਬੋਲਿਆ ਉਹ ਵੀ ਤੂੰ ਇਹ ਕਿੱਡੀ ਬੜੀ ਗਲਤੀ ਕੀਤੀ ਹੈ। ਪਰ ਮੈਨੂੰ ਉਸ ਸਮੇਂ ਤੱਕ ਪਛਤਾਵਾ ਨਹੀਂ ਸੀ, ਕਿਉਂਕਿ ਮੇਰਾ ਉਹ ਰਸਤਾ ਹੀ ਨਹੀਂ ਸੀ।
ਤੇ ਉਹ ਜਦੋਂ 2 ਕੁ ਸਾਲ ਨਿਕਲੇ, ਮਤਲਬ ਪੜ੍ਹਾਈ ਪੜੂਈ ਮੇਰੀ ਖਤਮ ਹੋ ਗਈ ਤੇ ਉਧਰੋਂ ਪਿਤਾ ਜੀ ਨੇ ਵੀ ਹੱਥ ਖੜ੍ਹੇ ਕਰਤੇ, ਤਾਂ ਫਿਰ ਮੈਨੂੰ ਐਂ ਲੱਗਿਆ ਕਿ ਕੁਛ ਨਾ ਕੁਛ ਤਾਂ ਕਰਨਾ ਪਊਗਾ। ਸੋ ਫਿਰ ਮੈਂ, ਕਿਉਂਕਿ ਬੀਐਡ ਤਾਂ ਮੇਰੇ ਕੋਲ ਸੀ, ਫਿਰ ਮੈਂ ਐਮਐਡ ਵੀ ਕਰ ਲਈ। ਤੇ ਫਿਰ ਮੈਂ ਕਿਸੇ ਸਕੂਲ ਦੇ ਵਿੱਚ ਕਿਤੇ ਪੋਸਟ ਨਿਕਲੀ, ਪ੍ਰਾਈਵੇਟ ਸਕੂਲ ਦੇ ਵਿੱਚ, ਮੈਂ ਉੱਥੇ ਜਾ ਕੇ ਟੀਚਰ ਲੱਗਿਆ, ਹਿਸਟਰੀ ਦਾ ਲੈਕਚਰਰ। ਤੇ ਉਦੋਂ ਮੈਨੂੰ ਜਿਹੜੀ ਤਨਖਾਹ ਸੀ ਉਹ 1800 ਰੁਪਈਆ ਮਿਲੀ, ਕਿਉਂਕਿ ਮੈਨੂੰ ਕੁਛ ਨਹੀਂ ਪਤਾ ਸੀ ਉਦੋਂ ਤੱਕ ਨਾ ਕੁਛ ਵੀ, ਕਿਉਂਕਿ ਜਮਾਂ ਨਰੋਲ ਨਵਾਂ ਸੀ। ਤੇ ਜਦੋਂ ਮੈਂ ਘਰੋਂ ਜਾ ਰਿਹਾ ਸੀ ਨਾ ਇੰਟਰਵਿਊ ਤੇ, ਕਿਉਂਕਿ ਮੈਂ ਪਟਿਆਲੇ ਰਹਿੰਦਾ ਸੀ, ਇੰਟਰਵਿਊ ਮੇਰੀ ਲੁਧਿਆਣੇ ਸੀ, ਨਾ ਮੈਨੂੰ ਉੱਥੇ ਬਾਰੇ ਕੁਛ ਪਤਾ ਸੀ। ਤਾਂ ਉੱਥੇ ਆਇਆ ਜਦੋਂ, ਤਾਂ ਮੈਂ ਘਰੋਂ ਤੁਰਨ ਲੱਗਿਆ ਤੇ ਮੇਰੇ ਕਜ਼ਨ ਨੇ ਮੈਨੂੰ ਪੁੱਛਿਆ, "ਕਿੱਥੇ ਜਾ ਰਿਹਾ?" ਮੈਂ ਕਿਹਾ, "ਮੈਂ ਇੰਟਰਵਿਊ ਤੇ ਜਾ ਰਿਹਾ ਸਕੂਲ 'ਚ ਟੀਚਰ ਦੀ।" ਉਹ ਮੈਨੂੰ ਕਹਿੰਦਾ ਕਿ 1000 ਕੁ ਰੁਪਈਆ ਤਨਖਾਹ ਦੇ ਦਿੰਦੇ ਹੁੰਦੇ ਨੇ। ਤੇ ਮੈਨੂੰ ਨਾ 1000 ਰੁਪਈਆ ਸੁਣ ਕੇ ਵੀ ਬੜੀ ਖੁਸ਼ੀ ਹੋਈ ਸੀ, ਕਿਉਂਕਿ ਉਦੋਂ ਮਤਲਬ 1000 ਰੁਪਈਆ ਮੇਰੇ ਲਈ ਬਹੁਤ ਸੀ। ਘਰਦਿਆਂ ਤੋਂ ਮੰਗਦੇ ਸੀ, ਮਤਲਬ ਘਰ ਦੇ ਦਿੰਦੇ ਸੀ ਵੀ ਜੇ ਮੈਨੂੰ ਮੇਰਾ ਹੀ 1000 ਰੁਪਈਆ ਮਿਲਣ ਲੱਗ ਗਿਆ ਤੇ ਮੈਨੂੰ ਘਰਦਿਆਂ ਤੋਂ ਪੈਸੇ ਨਹੀਂ ਮੰਗਣੇ ਪੈਣਗੇ। ਚਲੋ, ਜਦੋਂ ਮੈਂ ਉੱਥੇ ਗਿਆ ਜੀ, ਉਹਨਾਂ ਨੇ ਮੇਰੀ ਸਿਲੈਕਸ਼ਨ ਕਰ ਲਈ ਤੇ ਮੈਨੂੰ ਕਹਿੰਦੇ, "ਕਿੰਨੀ ਤਨਖਾਹ ਲਏਂਗਾ?" ਤੇ ਹੁਣ ਮੈਨੂੰ ਪਤਾ ਹੀ ਕੁਛ ਨਹੀਂ ਸੀ, ਮਤਲਬ ਵੀ ਕਿੰਨੀ ਲੈਂਦੇ ਹੁੰਦੇ ਨੇ ਜਾਂ ਕੀ ਸੀ। ਮੈਂ ਕਿਹਾ ਜੀ ਵੀ ਤੁਸੀਂ ਪਤਾ ਨਹੀਂ, ਤੁਸੀਂ ਜਿੰਨੀ ਦਓਗੇ ਮੈਂ ਲੈ ਲਾਂਗਾ ਜੀ। ਤੇ ਉਹਨਾਂ ਨੇ ਦੇਖ ਕੇ ਕਹਿੰਦੇ, "ਤੈਨੂੰ 1800 ਰੁਪਇਆ ਦੇਵਾਂਗੇ ਅਸੀਂ।" ਸੋ ਮੈਨੂੰ ਲੱਗਦਾ ਕਿ ਉਦੋਂ ਵੱਧ ਖੁਸ਼ੀ ਜ਼ਿੰਦਗੀ 'ਚ ਹੁਣ ਕਦੇ ਮਿਲੀ ਹੋਈ ਨਹੀਂ, ਜਦੋਂ ਮੈਂ 1800 ਰੁਪਇਆ ਸੁਣਿਆ, ਕਿਉਂਕਿ ਮੈਂ 1000 ਰੁਪਇਆ ਸੋਚਿਆ ਹੋਇਆ ਸੀ ਤੇ ਮੈਨੂੰ ਡਬਲ ਹੀ ਮਿਲ ਰਿਹਾ ਸੀ। ਤੇ ਉਹ ਵੀ ਮੈਨੂੰ ਐਂ ਸੀ ਵੀ 1800 ਰੁਪਇਆ ਸੀ, ਉਹ ਮੇਰਾ ਸੀ। ਤੇ ਉਹਦੇ ਵਿੱਚ ਜਿੰਨੇ ਦਿਨ ਮਤਲਬ ਮੈਂ ਉਹ ਸਕੂਲ ਦੇ ਵਿੱਚ ਰਿਹਾ, 1800 ਰੁਪਇਆ ਲੈਂਦਾ ਰਿਹਾ, ਤੇ ਮੈਨੂੰ ਲੱਗਦਾ ਮੇਰੀ ਜ਼ਿੰਦਗੀ ਦੇ ਸਭ ਤੋਂ ਆਨੰਦਮਈ ਦਿਨ ਸੀ ਉਹ। ਤੇ ਹੁਣ ਉਦੋਂ ਬਹੁਤ ਜ਼ਿਆਦਾ ਵੱਧ ਗਿਆ ਕੰਮ, 18 ਦੇ ਨਾਲ ਇੱਕ ਜ਼ੀਰੋ ਵੀ ਲੱਗ ਗਈ ਹੈ, ਤਾਂ ਵੀ ਉਹਦਾ ਆਨੰਦ ਨਹੀਂ। ਸੋ ਮੈਂ ਇੱਥੇ ਦੱਸਣਾ ਚਾਹੁੰਦਾ, ਜਿਹੜੇ ਸਾਡੇ ਬੱਚੇ ਬੈਠੇ ਨੇ ਤੇ ਜਿਹੜੇ ਬਾਹਰ ਦਾ ਰੁਖ ਕਰਦੇ ਨੇ, ਦੇਸ਼ ਛੱਡਣ ਦੀ ਗੱਲ ਕਰਦੇ ਨੇ, ਜਿਹੜੇ ਕਹਿੰਦੇ ਨੇ ਕਿ ਇੱਥੇ ਕੁਝ ਨਹੀਂ ਹੈ, ਜਿਹੜੇ ਕਹਿੰਦੇ ਕਿ ਇੱਥੇ ਸਿਸਟਮ ਵਧੀਆ ਨਹੀਂ ਹੈ, ਸੋ ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ, ਕਿਉਂਕਿ ਕੁਲਦੀਪ ਸਿੰਘ ਉਹਨਾਂ ਨੇ ਕਹਿ ਤਾ, ਨਹੀਂ ਤਾਂ ਮੈਂ ਇਹ ਗੱਲ ਨਹੀਂ ਕਰਨੀ ਸੀ, ਖੈਰ। ਸੋ ਉਸ ਤੋਂ ਬਾਅਦ ਮੈਂ, ਕਿਉਂਕਿ ਟੀਚਰ ਸਾਹਿਬਾਨ ਬੈਠੇ ਨੇ, ਮੈਂ ਤੁਹਾਡੀ ਫੈਮਿਲੀ ਚੋਂ ਹਾਂ ਜੀ। ਮੈਂ ਟੀਚਰ ਸੀ ਪਹਿਲਾਂ, ਫਿਰ ਮੈਂ ਗ੍ਰਾਮ ਸੇਵਕ ਹੁੰਦੇ ਨੇ, ਹੈ ਨਾ ਜੀ, ਪਿੰਡਾਂ ਦੇ ਵਿੱਚ ਜਿਹੜੇ ਗ੍ਰਾਮ ਸੇਵਕ ਹੁੰਦੇ ਨੇ, ਕਿ ਉਹਨਾਂ ਦਾ ਮੈਂ ਇੱਕ ਅਪਲਾਈ ਕੀਤਾ ਸੀ, ਮੈਨੂੰ ਉਹਦੇ ਵਿੱਚ ਨੌਕਰੀ ਮਿਲ ਗਈ। ਉਹ ਮੈਂ ਚਲੋ ਕੰਪੈਰੀਜ਼ਨ ਕੀਤਾ ਕਿ ਵੀ ਟੀਚਰ ਉਹਦੇ ਨਾਲੋਂ ਜ਼ਿਆਦਾ ਵਧੀਆ ਨੇ, ਵੀ ਮੈਂ ਉਹ ਨਹੀਂ ਕੀਤੀ ਹੈਗੀ, ਜੁਆਇਨ ਨਹੀਂ ਕੀਤਾ। ਉਸ ਤੋਂ ਬਾਅਦ ਫਿਰ ਮੈਂ PPSC ਦਾ ਐਗਜ਼ਾਮ ਦਿੱਤਾ। PPSC ਰਾਹੀਂ ਮੈਂ ਡਾਇਰੈਕਟ ਮਤਲਬ ਫਿਰ ਇੱਧਰ ਭਰਤੀ ਹੋਇਆ ਯੂਥ ਐਂਡ ਸਪੋਰਟਸ ਦੇ ਵਿੱਚ। ਫਿਰ ਮੈਂ ਮਤਲਬ 10 ਸਾਲ ਮੈਂ ਐਜ਼ ਏ ਲੈਕਚਰਰ ਸਕੂਲ ਦੇ ਵਿੱਚ ਜੌਬ ਕੀਤੀ ਹੈ ਤੇ ਉਸ ਤੋਂ ਬਾਅਦ ਮੈਂ ਇਸ ਮਹਿਕਮੇ ਦੇ ਵਿੱਚ ਆਇਆ। ਸੋ ਮੈਂ ਇਹ ਕਹਿਣ ਦਾ ਮਤਲਬ ਇਹ ਹੈ, ਮੈਂ ਬੱਚਿਆਂ ਨੂੰ ਦੱਸਣਾ ਚਾਹੁੰਦਾ ਵੀ ਜੇ ਤੁਸੀਂ ਮਿਹਨਤ ਕਰਦੇ ਹੋ ਨਾ, ਤਾਂ ਇੱਥੇ ਬਹੁਤ ਕੁਝ ਹੈ, ਇਹ ਨਹੀਂ ਹੈ ਵੀ ਕੁਝ ਨਹੀਂ ਹੈ। ਮੈਨੂੰ ਤਿੰਨ ਨੌਕਰੀਆਂ ਮਿਲੀਆਂ ਨੇ ਸਰਕਾਰੀ, ਆਹ ਤੀਜੀ ਹੈ। ਸੋ ਤੁਸੀਂ ਕਿਉਂਕਿ ਸਮੇਂ ਦੇ ਬਦਲਣ ਦੇ ਨਾਲ ਸਾਡੇ ਨਾਲੋਂ ਤੇਜ਼ ਤਰਾਰ ਹੋ, ਵੱਧ ਦਿਮਾਗ ਰੱਖਦੇ ਹੋ, ਵੱਧ ਇੰਟੈਲੀਜੈਂਟ ਹੋ। ਮੈਂ ਇੱਕ ਬਿਲਕੁਲ ਮੀਡੀਓਕਰ ਜਿਹਾ ਸੀ, ਕੋਈ ਜ਼ਿਆਦਾ ਇੰਟੈਲੀਜੈਂਟ ਨਹੀਂ ਸੀ, ਮਤਲਬ ਪਾਸ ਹੋਣ ਜੋਗਾ ਹੀ ਕੰਮ ਹੁੰਦਾ ਸੀ। ਉਦੋਂ ਤਾਂ ਫਸਟ ਡਿਵੀਜ਼ਨ 'ਚ ਆਉਂਦੇ ਸੀ ਤਾਂ ਛਾਲਾਂ ਮਾਰਦੇ ਸੀ ਅਸੀਂ ਤਾਂ ਪੁੱਠੀਆਂ, ਹੈ। ਤੇ ਹੁਣ ਸਾਰੇ ਫਸਟ ਡਿਵੀਜ਼ਨ ਨਾਲ ਪਾਸ ਹੁੰਦੇ ਨੇ, ਥਰਡ ਵਾਲਾ ਤਾਂ ਕੋਈ ਹੁੰਦਾ ਹੀ ਨਹੀਂ। ਸੋ ਇਸ ਕਰਕੇ ਇੱਥੇ ਸਾਰਾ ਕੁਝ ਹੈ। ਮੈਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਸ ਦੇਸ਼ ਦੇ ਵਿੱਚ ਰਹਿ ਕੇ, ਆਪਣੀ ਇਸ ਮਾਤ ਭੂਮੀ ਦੇ ਵਿੱਚ ਰਹਿ ਕੇ ਨਾ ਇੱਥੇ, ਕਿਉਂਕਿ ਇਸ ਧਰਤੀ ਦਾ ਸਾਡੇ ਤੇ ਬਹੁਤ ਵੱਡਾ ਕਰਜ਼ਾ ਹੈ, ਸਾਡੇ ਮਾਂ-ਬਾਪ ਦਾ ਸਾਡੇ ਤੇ ਬਹੁਤ ਵੱਡਾ ਕਰਜ਼ਾ ਹੈ। ਕਿਉਂਕਿ ਜਦੋਂ ਅਸੀਂ ਦੇਸ਼ ਛੱਡ ਕੇ ਜਾਂਦੇ ਹਾਂ ਜਾਂ ਮਾਂ-ਬਾਪ ਛੱਡ ਕੇ ਜਾਂਦੇ ਹਾਂ, ਤਾਂ ਬਹੁਤ ਸਾਰੀਆਂ ਗੱਲਾਂ ਨੇ, ਬਹੁਤ ਸਾਰੀਆਂ ਚੀਜ਼ਾਂ ਨੇ, ਬਹੁਤ ਸਾਰੇ ਸੁਪਨੇ ਨੇ, ਬਹੁਤ ਸਾਰੀਆਂ ਭਾਵਨਾਵਾਂ ਨੇ, ਬਹੁਤ ਸਾਰੀਆਂ ਇਮੋਸ਼ਨਜ਼ ਨੇ ਜਿਹੜੀਆਂ ਉਹ ਸਾਡੇ ਨਾਲ ਹੀ ਚਲੀਆਂ ਜਾਂਦੀਆਂ ਨੇ, ਸਾਡੇ ਮਾਂ-ਬਾਪ ਦੀਆਂ ਵੀ, ਕਿਉਂਕਿ ਸਾਡੇ ਤੋਂ ਉਹ ਬਹੁਤ ਕੁਝ ਐਕਸਪੈਕਟ ਕਰਦੇ ਨੇ, ਜਿਹੜੀਆਂ ਚੀਜ਼ਾਂ ਜਦੋਂ ਅਸੀਂ ਉਹਨਾਂ ਨੂੰ ਛੱਡ ਕੇ ਚਲੇ ਜਾਂਦੇ ਹਾਂ, ਉਹ ਦੇ ਨਹੀਂ ਸਕਦੇ। ਸੋ ਉਹਨਾਂ ਦਾ ਦੇਣ ਹੈ ਜਿਹੜਾ ਉਹ ਸਾਰੀ ਜ਼ਿੰਦਗੀ ਨਹੀਂ ਅਸੀਂ ਦੇ ਸਕਦੇ। ਸੋ ਪੜ੍ਹਾਈ ਕਰੋ, ਮਿਹਨਤ ਕਰੋ, ਸਾਰਾ ਕੁਝ ਇੱਥੇ ਹੀ ਹੈ। ਕਿਉਂਕਿ ਉੱਥੇ ਮੈਨੂੰ ਬਾਹਰ ਜਾਣ ਦਾ ਵੀ ਮੌਕਾ ਮਿਲਿਆ ਤੇ ਉੱਥੇ ਜਾ ਕੇ ਬੱਚੇ 18-18 ਘੰਟੇ ਕੰਮ ਕਰਦੇ ਨੇ, ਰੋਟੀਆਂ ਵੀ ਬਣਾਉਂਦੇ ਨੇ, ਸਾਰਾ ਕੁਝ ਕਰਦੇ ਨੇ। ਤੇ ਇੱਥੇ ਉਹੀ ਬੱਚੇ ਪਾਣੀ ਦਾ ਗਲਾਸ ਚੱਕ ਕੇ ਨਹੀਂ ਪੀਂਦੇ। ਰੌਲਾ ਇੰਨਾ ਹੀ ਆ ਬਸ। ਉੱਥੇ ਜਾ ਕੇ ਮਿਹਨਤ ਕਰਦੇ ਆ, ਇੱਥੇ ਨਹੀਂ ਕਰਦੇ। ਜਿਸ ਦਿਨ ਅਸੀਂ ਮਿਹਨਤ ਦਾ ਪੱਲਾ ਫੜ ਲਿਆ, ਮਿਹਨਤ ਕਰਨੀ ਸ਼ੁਰੂ ਕਰਤੀ, ਫਿਰ ਤੁਸੀਂ ਚਾਹੇ ਇੱਥੇ ਬੈਠੇ ਹੋ, ਚਾਹੇ ਤੁਸੀਂ ਫੋਰਨ ਦੇ ਵਿੱਚ ਬੈਠੇ ਹੋ, ਤਾਂ ਤੁਹਾਡੀ ਜਿਹੜੀ ਸਫਲਤਾ ਹੈ, ਜਿਹੜੀ ਤੁਹਾਡੀ ਸਕਸੈਸ ਆ, ਉਸ ਨੂੰ ਕੋਈ ਨਹੀਂ ਰੋਕ ਸਕਦਾ। ਉਹ ਤੁਹਾਨੂੰ ਮਿਲਣੀ ਹੀ ਮਿਲਣੀ ਹੈ। ਸੋ ਸਭ ਤੋਂ ਵੱਡੀ ਗੱਲ ਕੀ ਹੈ ਕਿ ਮਿਹਨਤ ਕਰਨ ਦੀ ਜਿਹੜੀ ਆਦਤ ਆ, ਉਹ ਪਾਓ। ਸੋ ਮੈਂ ਹੁਣ ਜਿਸ ਮਕਸਦ ਲਈ ਆਏ ਹਾਂ ਅਸੀਂ।